ਇਹ ਜੀ ਇਹ ਰੋਲ ਜਿਹੜਾ ਹੈ, ਇਹ ਤੋਂ ਉਸ ਪਰਮਾਤਮਾ ਦੀ ਦੇਣ ਹੈ ਜਿਹਨੇ ਸਾਨੂੰ ਤੰਦਰੁਸਤੀ ਦਿੱਤੀ ਆ ਔਰ ਖਾਸ ਕਰਕੇ ਦਾਨੀ ਭਰਾਵਾਂ ਦਾ ਬੜਾ ਰੋਲ ਹੈ ਜਿਨ੍ਹਾਂ ਨੇ ਇੰਨਾ ਪਿਆਰ ਨੂੰ ਸਲਾਹਿਆ ਔਰ ਪਿਆਰ ਦੇ ਵਿੱਚ ਇੰਨੀ ਇੱਕ ਕੂਕ ਦੇ ਉੱਤੇ ਇਕੱਠੇ ਹੋ ਗਏ ਔਰ ਇੰਨਾ ਦਾਨ ਪੁੰਨ ਕਰਕੇ ਇਸ ਧੀ ਦੇ ਆਨੰਦ ਕਾਰਜ ਨੇਪਰੇ ਚੜ੍ਹ ਰਹੇ ਨੇ। ਮੈਂ ਇਹਨਾਂ ਦਾ ਰਿਣੀ ਰਵਾਂਗਾ ਸਾਰੀ ਉਮਰ ਵਾਸਤੇ ਔਰ ਦਾਨੀ ਸੱਜਣਾ ਅੱਗੇ ਅਪੀਲ ਹੈ ਕਿ ਜਿਹੜਾ ਦਾਨ ਆ ਹੁਣ ਬੰਦ ਕੀਤਾ ਜਾਵੇ, ਕਿਉਂਕਿ ਧੀ ਕੋਲ ਜਿੰਨਾ ਵੀ ਸਮਾਨ ਸੀਗਾ ਉਹ ਲੋੜ ਤੋਂ ਵੱਧ ਹੋ ਚੁੱਕਾ ਤੇ ਇਹਨਾਂ ਦਾ ਘਰ ਬਣਾਉਣ ਤੱਕ ਵੀ ਜਿਹੜੀ ਆ ਉਹ ਲੋਕਾਂ ਦੀ ਸੇਵਾ ਲੈ ਲਈ ਹੈ। ਤੇ ਅਸੀਂ ਬੜੇ ਖੁਸ਼ ਹਾਂ ਕਿ ਜਿਹੜੀਆਂ ਭੈਣਾਂ ਦੇ ਮੂੰਹ ਦੇ ਉੱਤੇ ਮਾਯੂਸੀ ਸੀਗੀ, ਅੱਜ ਉਹਨਾਂ ਦੇ ਚਿਹਰੇ ਤੇ ਰੌਣਕ ਵੇਖ ਕੇ ਅਸੀਂ ਵੀ ਕਹਿੰਦੇ ਸਾਡੀ ਸਾਲਾਂ ਦੀ ਥਕਾਨ ਜਿਹੜੀ ਉਤਰ ਗਈ ਹੈ।
ਕੋਈ ਮਾਮੇ ਦੇ ਰੋਲ ਨਿਭਾਉਣ ਦੇ ਇਹਦੇ ਵਿੱਚ?
ਤੇ ਇਹਦੇ ਵਿੱਚ ਅਸੀਂ ਜੀ ਇੱਕ ਪੇਰੈਂਟਸ ਦਾ ਰੋਲ ਹੀ ਲਾ ਲਓ, ਨਾ ਕੋਈ ਲੜਕੀ ਦਾ ਭਰਾ ਹੈਗਾ, ਨਾ ਕੋਈ ਲੜਕੀ ਦਾ ਚਾਚਾ, ਨਾ ਕੋਈ ਤਾਇਆ, ਨਾ ਕੋਈ ਮਾਮਾ, ਤੇ ਆਪਾਂ ਪੇਰੈਂਟਸ ਦੇ ਤੌਰ ਤੇ ਕੰਮ ਕਰ ਰਹੇ ਹਾਂ। ਇਹ ਦੋਨੋਂ ਜੀ ਬਹੁਤ ਭਲੇ ਮਾਨਸ ਨੇ, ਬਹੁਤ ਹੀ ਸਿੰਪਲ ਤੇ ਸਧਾਰਨ ਨੇ, ਜਿਹੜੇ ਕਿ ਦੁਨੀਆ ਵਿੱਚ ਕਦੀ ਵਿਚਰੇ ਹੀ ਨਹੀਂ ਹੈਗੇ, ਪਰ ਲੋਕਾਂ ਦਾ ਘਰੇਲੂ ਕੰਮ ਕਰਕੇ ਤੇ ਆਪਣਾ ਗੁਜ਼ਾਰਾ ਕਰਦੇ ਨੇ। ਲੇਕਿਨ ਇਹਨਾਂ ਦੀ ਉਸ ਦਿਨ ਮਜਬੂਰੀ ਦੇਖ ਕੇ ਤੇ ਸਾਡੇ ਕੋਲ ਰਿਹਾ ਨਹੀਂ ਗਿਆ। ਅੱਜ ਪੱਤਰਕਾਰ ਭਰਾਵਾਂ ਨੇ ਵੀ ਆਪਣੀ ਜੇਬ ਵਿੱਚੋਂ ਜਿਹੜਾ ਉਹ ਬੇਟੀ ਨੂੰ ਸ਼ਗਨ ਪਾ ਕੇ ਇੱਕ ਬਹੁਤ ਸੋਹਣਾ ਅਹ, ਇੱਕ ਨਵਾਂ ਇਹ ਨਵੇਕਲੀ ਜਿਹੜੀ ਆ ਛੇੜ ਛੇੜੀ ਆ, ਜਿਹਦੇ ਨਾਲ ਕਿ ਹੋਇਆ ਕਿ ਉਹਨਾਂ ਜਿਹੜਾ ਮੀਡੀਆ ਵਾਲੇ ਆ ਉਹਨਾਂ ਅੰਦਰ ਵੀ ਦਿਲ ਆ, ਜਿਨ੍ਹਾਂ ਨੇ ਆਪਣਾ ਆਪ ਜੇਬ ਦੇ ਵਿੱਚੋਂ, ਪਾਕਟ ਵਿੱਚੋਂ ਉਹ ਕੁੜੀ ਨੂੰ ਸ਼ਗਨ ਦੇ ਕੇ ਆਪਣਾ ਜਿਹੜਾ ਦੁੱਖ ਆ ਉਹ ਪਰਿਵਾਰ ਦਾ ਵੰਡਾਇਆ।
ਕਮੀ ਨਹੀਂ ਰਹੀ?
ਨਹੀਂ, ਕੋਈ ਵੀ ਕੋਈ ਕਮੀ ਨਹੀਂ ਸਾਡੇ ਸਾਹਮਣੇ ਆ। ਆਹ ਦੇਖੋ ਕਿੰਨਾ ਸੋਹਣਾ ਜਿਹੜਾ ਆਨੰਦ ਕਾਰਜ ਆ ਉਹ ਨੇਪਰੇ ਚੜ੍ਹ ਰਿਹਾ।
ਬਹੁਤ ਸਾਡੇ ਤੇ ਗਰੀਬੀ ਸੀ ਤੇ ਚਲੋ ਭੈਣ ਭਰਾਵਾਂ ਨੇ ਸਾਥ ਦਿੱਤਾ। ਅੱਜ ਮੈਂ ਚਾਹੁੰਦੀ ਹਾਂ ਮੈਂ ਸਾਡੇ ਨਾਲ ਕੋਈ ਖੜਾ ਹੋਵੇ। ਅੱਜ ਮੇਰਾ ਵੀਰ ਪੁਲਿਸ ਵਾਲਾ ਵੀ ਖੜਾ, ਅੱਜ ਮੇਰਾ ਵੀਰ ਐਮਪੀ ਵੀ ਖੜਾ। ਚਲੋ ਅਸੀਂ ਧੰਨਵਾਦ ਉਹਨਾਂ ਦਾ ਕਰਦੇ ਹਾਂ, ਬਹੁਤ ਬਹੁਤ ਜ਼ਿਆਦਾ ਧੰਨਵਾਦ ਕਰਦੇ ਹਾਂ ਵੀ ਜਿੰਨਾ ਸਾਡਾ ਸਾਥ ਦਿੱਤਾ ਵਾ।
ਕਿਸੇ ਚੀਜ਼ ਦੀ ਕਮੀ ਤੇ ਨਹੀਂ ਰਹਿ ਗਈ?
ਨਹੀਂ, ਕਿਸੇ ਗੱਲ ਦੀ ਕਮੀ ਨਹੀਂ ਰਹਿ ਗਈ। ਬਸ ਅਸੀਂ ਹੁਣ ਇਹੋ ਚਾਹੁੰਦੇ ਹਾਂ ਵੀ ਜਿੰਨਾ
ਆਪਣਾ ਜ਼ਿਲ੍ਹਾ ਅੰਮ੍ਰਿਤਸਰ, ਪਿੰਡ ਸੁਲਤਾਨਵਿੰਡ, ਲੱਖਾ ਸਿੰਘ ਪਲਾਟ, ਗਲੀ ਨੰਬਰ ਇੱਕ ਤੇ ਆਪਾਂ ਵਾਸੀ ਆ। ਮੇਰਾ ਨਾਮ ਗੁਰਬੀਰ ਸਿੰਘ ਆ। ਮੇਰੇ ਲਾਗੇ ਸ਼ਾਦੀ ਸਰਦਾਰ ਬਲਵਿੰਦਰ ਸਿੰਘ, ਉਹਨਾਂ ਦੀ ਮਿਸਿਸ ਦਾ ਨਾਂ ਕੁਲਵੰਤ ਕੌਰ, ਉਹਨਾਂ ਦੀ ਬੇਟੀ ਦਾ ਨਾਂ ਜੋਤੀ। ਠੀਕ ਆ ਜੀ। ਅੱਜ ਤੋਂ ਪੰਜ ਛੇ ਦਿਨ ਪਹਿਲੋਂ ਉਹਨਾਂ ਨੇ ਮੇਰੇ ਕੋਲ ਆਏ, ਕਹਿੰਦੇ ਆਪਾਂ, ਹਾਂਜੀ, ਉਹ ਉਹਨਾਂ ਦੀ ਬੇਟੀ ਜੋਤੀ ਦੀ, ਉਹ ਮੇਰੇ ਕੋਲ ਆਏ, ਕਹਿੰਦੇ ਸਾਡੀ ਬੇਟੀ ਦੀ ਸ਼ਾਦੀ ਆ ਤੇ ਸਾਡੇ ਕੋਲ ਕੁਝ ਨਹੀਂ ਹੈਗਾ। ਫਿਰ ਆਪਾਂ ਗੁਰਦੁਆਰੇ ਗ੍ਰੰਥੀ ਬਾਬਾ ਬਲਵਿੰਦਰ ਸਿੰਘ ਉਹਨਾਂ ਕੋਲ ਗਏ, ਉਹਨਾਂ ਨੇ ਫੇਰਿਆਂ ਦਾ ਕਰਤਾ ਮੈਨੂੰ। ਮੈਂ ਕਿਹਾ, ਫਿਰ ਮੇਰੀ ਮਿਸਿਸ ਨੇ ਪੁੱਛਿਆ ਉਹਨਾਂ ਨੂੰ ਕਿ ਤੁਹਾਡੇ ਕੋਲ ਲਾਵਾਂ ਵਾਲਾ ਸੂਟ ਹੈਗਾ ਵਾ? ਕਹਿੰਦੇ ਨਹੀਂ, ਉਹ ਸੇਵਾ ਅਸੀਂ ਲਈ। ਮੈਂ ਵੱਡਾ ਭਰਾ ਬਣ ਕੇ ਉਹ ਸੇਵ- ਸੂਟ ਲਿਆ ਕੇ ਦਿੱਤਾ ਲਾਵਾਂ ਵਾਲਾ ਨੂੰ। ਠੀਕ ਆ। ਤੇ ਫਿਰ ਆਪਾਂ ਮੀਡੀਆ ਦੇ ਰਾਹੀਂ ਅਪੀਲ ਕੀਤੀ ਐਨ ਆਰ ਆਈ ਵੀਰਾਂ ਨੂੰ। ਕੁਛ ਤੇ ਐਨ ਆਰ ਆਈ ਵੀਰ ਇੱਥੇ ਵੀ ਆਏ ਹੋਏ, ਪਹੁੰਚੇ ਹੋਏ ਆ, ਉਹਨਾਂ ਦਾ ਧੰਨਵਾਦ ਕਰਦੇ। ਪਤਾ ਨਹੀਂ ਲੱਗਾ ਇਹਨਾਂ ਵੀਰ ਐਨ ਆਰ ਆਈ ਵੀਰਾਂ ਨੇ ਸਾਰੇ ਪੈਲਸ ਦੀ ਵੀ ਜ਼ਿੰਮੇਵਾਰੀ ਚੁੱਕ ਲਈ, ਖਾਣੇ ਦੀ ਵੀ ਚੁੱਕ ਲਈ। ਅੱਜ ਗੁਰੂ ਰਾਮਦਾਸ ਦੀ ਕਿਰਪਾ ਨਾਲ ਕਿਸੇ ਚੀਜ਼ ਦੀ ਕਮੀ ਨਹੀਂ।
ਦਾਜ ਵੀ ਖੁੱਲਾ ਗਿਆ। ਉਹਦੇ ਮਾਂ ਪਿਓ ਕੋਲ ਮਕਾਨ ਬਣਨ ਲਈ ਪੈਸੇ ਹੈਗੇ ਤੇ ਉਹਨਾਂ ਕੋਲ ਕੋਈ ਕੰਮ ਚਾਲੂ ਕਰਕੇ ਉਹਨਾਂ ਦਾ ਬੁਢਾਪਾ ਸੌਖਾ ਹੋ ਜਾਊਗਾ। ਇੱਕ ਮੈਂ ਅਪੀਲ ਕਰਦਾ ਐਨ ਆਰ ਆਈ ਵੀਰਾਂ ਨੂੰ ਕਿ ਜਿਹੜੇ ਆਪਾਂ ਇਹਨਾਂ ਦੇ ਅਕਾਊਂਟ ਦੇ ਵਿੱਚ ਪੈਸੇ ਪਾਉਂਦੇ ਪਏ ਆ, ਹੁਣ ਬੰਦ ਕਰ ਦਿਓ, ਬਹੁਤ ਪੈਸੇ ਹੋ ਗਏ ਆ ਇਹਨਾਂ ਦੇ। ਜਿਹੜੇ ਕਿ ਵੀਰ ਕੋਈ ਲੋੜਵੰਦ ਹੋਊਗਾ, ਆਪਾਂ ਉਹਨਾਂ ਦੇ ਫੇਰ ਆਪਾਂ ਬੇਨਤੀ ਕਰਾਂਗੇ, ਉਹ ਲੋੜਵੰਦ ਦੀ ਕੀਤੀ ਜਾਵੇ ਮਦਦ।
ਵਿਆਹ ਹੋ ਗਿਆ ਧੀ ਵਧੀਆ?
ਬਹੁਤ ਵਧੀਆ ਵਿਆਹ ਹੋਇਆ, ਤੁਸੀਂ ਦੇਖ ਹੀ ਰਹੇ ਹੋ। ਅਸੀਂ ਤੁਹਾਡਾ ਬਹੁਤ ਬਹੁਤ ਧੰਨਵਾਦ ਨੇ ਮੀਡੀਆ ਵਾਲਿਆਂ ਦਾ।
ਕੋਈ ਕਮੀ ਨਹੀਂ?
ਕੋਈ ਕਮੀ ਨਹੀਂ ਜੀ, ਹਰ ਚੀਜ਼ ਵੱਧ ਤੋਂ ਵੱਧ ਆ ਗਈ ਹੈ।